ਚਾਰਜ ਹੈ ਗੱਲਾਂ।
ਕਾਫੀ ਟਾਈਮ ਤੋਂ ਹੀ ਨਹੀਂ ਇੱਥੇ ਰੈਗੂਲਰ।
ਰੈਗੂਲਰ ਹੈ।
ਤਹਿਸੀਲਦਾਰ ਤਾਂ ਦੋ ਚਾਹੀਦੇ ਆ ਜੀ, ਇੱਕ ਵੀ ਨਹੀਂ, ਮਹੀਨਾ ਹੋ ਗਿਆ।
ਮਾਨ ਸਾਹਿਬ, ਅੱਜ ਅਚਨਚੇਤ ਦੌਰਾ ਕੀਤਾ, ਕਿਵੇਂ ਲੱਗਿਆ ਤੁਹਾਨੂੰ ਸਰਦੂਲਗੜ੍ਹ ਦਾ ਮਾਹੌਲ?
ਅੱਜ ਪਹਿਲਾਂ ਮੈਂ ਚੀਮਾ ਮੰਡੀ ਗਿਆ ਸੀ, ਉੱਥੇ ਵੀ ਨਵੀਂ ਸਬ ਤਹਿਸੀਲ ਬਣੀ ਹੈ। ਉਹ ਪਿਛਲੇ ਕੁਝ ਦਿਨ ਪਹਿਲਾਂ ਹੀ ਵਰਕਿੰਗ ਕੰਡੀਸ਼ਨ ਚ ਆਈ ਹੈ। ਉੱਥੇ ਵੀ ਚੈੱਕ ਕਰਨਾ ਸੀ ਕਿ ਫਰਦਾਂ ਵਗੈਰਾ ਟਾਈਮ ਤੇ ਨਿਕਲ ਰਹੀਆਂ ਨੇ, ਰਜਿਸਟਰੀਆਂ ਟਾਈਮ ਤੇ ਹੋ ਰਹੀਆਂ ਨੇ, ਪਟਵਾਰੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਪਟਵਾਰੀਆਂ ਦਾ ਇੱਕ ਪ੍ਰੋਪਰ ਇੱਕ ਵਰਕ ਰੂਮ ਦਿੱਤਾ ਹੋਇਆ ਉਹਨਾਂ ਨੂੰ, ਪ੍ਰੋਪਰ ਕਾਗਜ਼ ਪੱਤਰ ਤਿਆਰ ਕਰਨ। ਸੋ ਬੜੇ ਖੁਸ਼ ਨੇ ਉੱਥੇ ਲੋਕ। ਬਾਅਦ 'ਚ ਮੈਂ ਉੱਥੇ ਹਸਪੀਟਲ 'ਚ ਵੀ ਗਿਆ ਸੀ, ਉਹ ਬਣ ਰਿਹਾ ਹਜੇ, ਉਹਦੀ 30/6, ਆਉਣ ਵਾਲੀ 30/6 ਉਹਦੀ ਡੈਡਲਾਈਨ ਹੈ। ਪਹਿਲਾਂ ਤਾਂ ਉੱਥੇ ਹਸਪੀਟਲ ਹੈ ਨਹੀਂ ਸੀ, ਹੁਣ ਉੱਥੇ 20 ਬੈੱਡ ਦਾ hospital, emergency, dentist, OPD, IPD ਸਾਰਾ ਸ਼ੁਰੂ ਹੋਣ ਲੱਗਿਆ। ਤੇ ਉਸ ਤੋਂ ਬਾਅਦ ਮੈਂ ਇੱਥੇ ਕੋਰਟ 'ਚ ਆਇਆ, ਮੈਂ ਆਮ ਲੋਕਾਂ ਨੂੰ ਪੁੱਛਿਆ ਪਹਿਲਾਂ ਆਉਣ ਸਾਰ। ਮੈਂ ਕੋਈ ਇੱਥੇ ਛਾਪਾ ਮਾਰਨ ਨਹੀਂ ਆਇਆ, ਮਤਲਬ ਕਮੀਆਂ ਦੇਖਣ, ਕਿਉਂਕਿ ਸਾਡੀ ਸਰਕਾਰ ਹੈ, ਜੋ ਕਮੀ ਹੋਊਗੀ ਪੂਰੀ ਕਰਾਂਗੇ। ਜੋ ਕਮੀਆਂ ਦੇ ਵਿੱਚ ਮੈਨੂੰ ਇੱਕ ਦੋ ਗੱਲਾਂ ਪਤਾ ਲੱਗੀਆਂ। ਇੱਕ ਤਾਂ ਇੱਥੇ ਤਹਿਸੀਲਦਾਰ ਜਿਹੜਾ ਉਹਦੀ ਪੋਸਟ ਘੱਟ ਹੈ, ਜਿਹੜੇ ਪੱਕੀ ਪੋਸਟ ਹੈ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ, ਜਿਵੇਂ ਅੱਜ ਗਏ ਹੋਏ ਨੇ। ਤਾਂ ਇੱਥੇ ਫਿਰ ਨਾਇਬ ਤਹਿਸੀਲਦਾਰ ਹੈ, ਝੁਨੀਰ ਨਾਲ ਅਟੈਚ ਹੈ, ਉਹ ਝੁਨੀਰ ਤੋਂ ਵੀ, ਝੁਨੀਰ ਵੀ ਉਹੀ ਦੇਖਦੇ ਨੇ। ਤੇ ਇੱਥੇ ਫਿਰ ਨਾ ਰਜਿਸਟਰੀਆਂ ਲੇਟ ਹੋ ਜਾਂਦੀਆਂ। ਸੋ ਇੱਕ ਪੱਕਾ ਤਹਿਸੀਲਦਾਰ ਅੱਜ ਹੀ ਮੈਂ ਜਾ ਕੇ ਜਿਹੜਾ ਰੈਵਨਿਊ ਡਿਪਾਰਟਮੈਂਟ ਨੂੰ ਮੈਂ ਬੁਲਾ ਕੇ।
ਜਿਵੇਂ ਹਸਪੀਟਲ ਗਏ ਸੀ ਜੀ, ਉੱਥੇ ਵੀ ਡਾਕਟਰਾਂ ਦੀ ਬਹੁਤ ਘਾਟ ਹੈ ਜੀ।
ਹਾਂ, ਮਤਲਬ ਦੇਖੋ, ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ, ਪਰ ਹੋ ਹੀ ਜਾਂਦਾ ਹਰ ਰੋਜ਼ ਕੋਈ ਨਾ ਕੋਈ। ਜਿਵੇਂ ਹੁਣ ਅੱਜ ਇੱਥੇ ਆ ਗਏ, ਕੱਲ ਤੋਂ ਤੁਹਾਨੂੰ ਇੱਥੇ ਤਹਿਸੀਲਦਾਰ ਵੀ ਪੱਕਾ ਮਿਲੂਗਾ। ਤੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈੱਟ ਦੀ, ਇੱਥੇ ਨੈੱਟ ਸਲੋ ਹੈ, ਤਾਂ ਉਹ ਫਰਦਾਂ ਨਿਕਲਣ 'ਚ ਟਾਈਮ ਲੱਗ ਜਾਂਦਾ। ਤੇ ਅੱਜ ਕੱਲ੍ਹ ਤਾਂ ਕੋਈ ਨੈੱਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ, ਮੋਟਰਾਂ ਦੇ ਕੋਠਿਆਂ ਤੇ ਜਿਹੜਾ ਨੈੱਟ ਚੱਲਦਾ।
ਸਕੂਲ ਆਫ ਐਮੀਨੈਂਸ the building ਵੀ ਹਜੇ ਜਿਹੜੀ ਉਹ ਬਣੀ ਨਹੀਂ, ਕਾਫੀ ਚਿਰ ਪਹਿਲਾਂ ਅਨਾਉਂਸ ਹੋਇਆ ਸੀ, ਪਰ ਬੱਚੇ ਉਸੇ ਪੁਰਾਣੇ ਸਕੂਲ ਦੀ ਬਿਲਡਿੰਗ 'ਚ ਬੈਠ ਰਹੇ, ਉਹਦੇ ਬਾਰੇ ਕੀ ਕਹਿਣਾ?
ਹਾਂ, ਨਹੀਂ, ਅਸੀਂ ਦੇਖੋ, ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹ ਸਾਡੀਆਂ ਤਿੰਨ ਪ੍ਰਾਇਓਰਟੀਆਂ ਨੇ। ਜਿੱਥੇ ਜਿੱਥੇ ਵੀ ਆਈ ਜਾਂਦੇ ਆ, ਸਾਨੂੰ ਕਈ ਵਾਰੀ ਸਮੈਸਟਰ ਸ਼ੁਰੂ ਹੋ ਜਾਂਦਾ ਹੈ, ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ। ਹੁਣ ਪੇਪਰ ਸ਼ੁਰੂ ਹੋ ਜਾਣਗੇ ਕੱਲ ਤੋਂ ਪਲੱਸ 2 ਵਾਲਿਆਂ ਦੇ। ਸੋ ਜਿਵੇਂ ਜਿਵੇਂ ਬਣੀ ਜਾਣਗੇ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਾਊਗਾ, ਛੁੱਟੀਆਂ 'ਚ ਜਿਹੜਾ ਬੱਚਿਆਂ ਦੇ ਤਾਂ ਸਮਰ ਕੈਂਪ ਵਗੈਰਾ ਲੱਗੇ ਹੁੰਦੇ ਨੇ, ਉਦੋਂ ਜ਼ਿਆਦਾ ਕੰਸਟਰਕਸ਼ਨ ਹੋ ਸਕਦੀ ਹੈ। ਸੜਕਾਂ ਜਿਹੜੀਆਂ ਨੇ ਉਹ ਦਸੰਬਰ, ਜਨਵਰੀ, ਫਰਵਰੀ ਬਣੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ, ਲੁੱਕ ਜੰਮ ਜਾਂਦੀ ਹੈ। ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਆਲੇ ਦੁਆਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ।
ਸਰ, ਸਰਦੂਲਗੜ੍ਹ ਦਾ ਸਭ ਤੋਂ ਵੱਡਾ ਮਸਲਾ ਇਹ ਆ, ਜਦੋਂ ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ 'ਚ ਖਾਲੀਆਂ ਪੱਟ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ, ਉਹ ਅਜੇ ਵੀ ਬਹੁਤ ਹਾਦਸਿਆਂ ਦਾ ਕਾਰਨ ਹੈ ਜੀ।
ਨਹੀਂ, ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ, ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ, ਕਿਸੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਣੀਆਂ। ਮੈਂ ਆਪ ਹੀ ਇਹ ਗੱਲਾਂ ਆਪਣੀਆਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੁੰਦੀ ਹੈ, ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ, ਛੇਤੀ ਬਣਾਓ, ਅਸੀਂ ਪੱਟਣੀ ਹੈ।
ਇੱਥੇ ਮਾਨ ਸਾਹਿਬ ਇਹੀ ਹਾਲਾਤ ਹੋਏ
ਤਾਰਾਂ ਪਾਉਣੀਆਂ। ਉਹੀ ਸੋ ਮੈਂ ਉਹਨਾਂ ਨੂੰ ਕਿਹਾ ਵੀ ਤਾਲਮੇਲ ਰੱਖਣਾ। ਉਹ ਮਹਿਕਮੇ ਖਾਸ ਤੌਰ ਤੇ ਜਿਹੜੇ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ, ਕੋਈ ਸੀਵਰੇਜ, ਕੋਈ ਟੈਲੀਫੋਨ ਦੀ ਲਾਈਨ, ਕੋਈ ਵੀ ਕੋਈ ਇੰਟਰਨੈਟ ਦੀ ਲਾਈਨ, ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ, ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ, ਉਹ ਤੋਂ ਉੱਤੋਂ ਹੀ ਸੜਕ ਬਣੇ।
ਪੰਜਾਬ ਦੀ ਨੁਹਾਰ ਬਦਲਣ ਵਾਸਤੇ ਵੱਡਾ ਕਦਮ ਕੀ ਚੁੱਕ ਰਹੇ?
ਹਰ ਰੋਜ਼ ਆ ਨੁਹਾਰ ਹੀ ਬਦਲਣ ਦਾ ਆਹੀ ਕਦਮ ਨੇ ਜੀ। ਕਦਮ ਤਾਂ ਮੇਰੇ ਛੋਟੇ ਛੋਟੇ ਨੇ, ਪਰ ਇਹ ਕਦਮ ਜਦੋਂ ਆਮ ਲੋਕਾਂ ਚ ਆਉਂਦੇ ਨੇ ਉਦੋਂ ਵੱਡੇ ਬਣਾ ਦਿੰਦੇ ਲੋਕ ਇਹਨਾਂ ਨੂੰ, ਠੀਕ ਹੈ ਨਾ? ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਇਆ, ਐ ਪੌੜੀਆਂ 'ਚ ਖੜ੍ਹ ਕੇ ਗੱਲ ਕੀਤੀ ਉਹਨੇ ਕਦੇ? ਹੈਂ? ਉਹਨਾਂ ਨੂੰ ਟਾਈਮ ਹੀ ਲੱਗਦਾ ਸੀ। ਉਹ ਮਹਿਲਾਂ ਵਾਲੇ ਲੋਕ ਨੇ, ਉਹਨਾਂ ਨੂੰ ਕੀ ਪਤਾ ਸਰਦੂਲਗੜ੍ਹ ਦੀ ਕਚਹਿਰੀ ਕਿੱਥੇ ਹੈ, ਸਰਦੂਲਗੜ੍ਹ ਦਾ ਹਸਪਤਾਲ ਕਿੱਥੇ ਹੈ, ਸਕੂਲ ਦੀ ਕੀ ਪ੍ਰੋਬਲਮ ਹੈ। ਤੁਸੀਂ ਮੈਨੂੰ ਸਾਰੀਆਂ ਦੱਸਤੀਆਂ, ਮੈਂ ਇਹੀ ਕੰਮ ਕਰਨਾ ਹੈ। ਦੇਖੋ, ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ, ਨਹੀਂ ਤਾਂ ਠੀਕ ਕਰ ਲੈਂਦੇ ਆ ਫਿਰ, ਮੈਨੂੰ ਦਿਖਾਉਣ ਵਾਸਤੇ ਠੀਕ ਕਰ ਲੈਂਦੇ ਆ। ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ, ਜਾਂਦੇ ਕਿਸੇ ਹੋਰ ਸ਼ਹਿਰ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜੇ ਹੁਣ ਕੱਲ੍ਹ ਹੀ ਦੱਸ ਦਿੰਦਾ ਮੈਂ, ਸਾਰਾ ਕੁਝ ਠੀਕ ਹੋ ਜਾਂਦਾ, ਇੰਟਰਨੈਟ ਵੀ ਠੀਕ ਹੋ ਜਾਂਦਾ, ਤਾਂ ਆ ਵੀ ਤਾਰਾਂ ਤੂਰਾਂ ਸਾਰੇ ਠੀਕ ਕਰ ਲੈਂਦੇ ਆ।
ਹਾਂ, ਉਹ ਹੂਟਰ ਸੁਣ ਕੇ ਨਾ ਜੀ ਅਸੀਂ ਦੇਖਿਆ ਵੀ ਸਰ ਆ ਗਏ ਲੱਗਦਾ, ਉਹ ਕੁਦਰਤੀ ਸੱਚੀ ਆ ਗਏ ਤੁਸੀਂ।
ਠੀਕ ਹੈ ਨਾ? ਸੋ ਤੁਹਾਨੂੰ ਵੀ ਸੀ, ਸੌਰੀ ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ, ਪਰ ਮੈਂ ਇਸ ਤਰ੍ਹਾਂ ਜਾਂਦਾ ਰਹਿਣਾ। ਸਕੂਲਾਂ 'ਚ ਵੀ ਕਿਤੇ ਖੜ੍ਹ ਜਾਂਦੇ ਆ, ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ। ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤਹੱਈਆ ਕੀਤਾ, ਬਦਲਾਂਗੇ। ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗ, ਮੈਂ ਫੇਰ ਦੁਬਾਰੇ ਕਹਿਣਾ, ਮੈਂ ਕੋਈ ਛਾਪਾ ਮਾਰਨ ਆਇਆ? ਛਾਪਾ ਤਾਂ ਉਹ ਹੁੰਦਾ ਨਾ ਵੀ ਮੈਂ ਕਿਸੇ ਨੂੰ ਫੜਨ ਆਇਆ ਹੋਵਾਂ ਕਿ ਮੈਂ ਤਾਂ ਪੁੱਛਣ ਆਇਆ। ਮੈਂ ਤਹਿਸੀਲਦਾਰ ਸਾਹਿਬ ਤੋਂ ਪੁੱਛਿਆ, ਡੀਸੀ ਸਾਹਿਬ ਨਾਲ ਖੜੇ ਨੇ, ਕਿ ਕੀ ਕਮੀਆਂ ਨੇ ਦੱਸੋ, ਅਸੀਂ ਪੂਰੀਆਂ ਕਰਾਂਗੇ।
ਇੱਕ ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ? ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ
ਮੈਂ ਉੱਥੇ ਜਾ ਕੇ, ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ? ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ 'ਚ।
ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬੇ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹੈ ਨਾ ਵੀ। ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਾਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ।
ਇੱਕ ਤਾਂ ਤੁਹਾਡੇ ਇਲਾਕੇ ਦੇ ਹੀ ਮੁੰਡੇ ਨੇ, ਰਾਏਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲ੍ਹਿਆ ਹੋਇਆ ਉੱਥੇ।
ਠੀਕ ਹੈ ਜੀ। ਹਾਂਜੀ, ਲਹਿਰਾ ਬੇਗਾ।
ਹਾਂ, ਲਹਿਰਾ ਬੇਗ ਹੈ ਨਾ, ਵਾਟਰ ਪਾਰਕ। ਚਾਰ ਮੁੰਡੇ ਬੁਰਜ ਹਰੀ ਦੇ ਨੇ, ਹੈ ਨਾ? ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਹੀਂ ਆਏ ਹੋਏ ਹਾਂ ਬਾਹਰੋਂ ਮੁੜ ਕੇ, ਆ ਜਾਓ ਆਪਾਂ ਇੱਥੇ ਕੰਮ ਕਰੀਏ। ਉਹ 550 ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਉਹ ਜਿਹੜੇ ਮੁੰਡੇ 6-7 ਪਾਰਟਨਰ ਨੇ। ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ? ਠੀਕ ਹੈ ਨਾ?
ਇੱਕ ਮੀਡੀਆ ਦਾ, ਤੁਸੀਂ ਜਦੋਂ ਮੀਡੀਆ ਵਾਸਤੇ ਨਾ ਜੀ, ਹੁਣ ਤੁਸੀਂ ਆਉਣਾ ਸੀ, ਸਾਰਿਆਂ ਨੂੰ ਬਾਹਰ ਕੱਢਤਾ, ਸਾਨੂੰ ਵੀ ਨਹੀਂ ਉੱਥੇ ਖੜਨ ਦਿੱਤਾ ਜੀ। ਅਸੀਂ ਬੁਆਏ ਸਕੂਲ 'ਚ ਗਏ, ਸਾਨੂੰ ਉੱਥੇ ਵੀ ਐਂਟਰੀ ਨਹੀਂ ਮਿਲੀ ਜੀ।
ਨਹੀਂ, ਮੈਂ ਇੱਥੇ ਆਉਣਾ ਸੀ ਅਸਲ 'ਚ, ਮੈਂ ਇੱਥੇ ਆਉਣਾ ਸੀ, ਪਰ ਕੋਈ ਨਹੀਂ, ਮੀਡੀਆ ਤਾਂ ਮੈਂ ਖੜ ਜਾਣਾ ਤੁਹਾਡੇ ਕੋਲ, ਚੁੱਪ ਲੋਕ।
ਇੱਕ ਸਵਾਲ ਸਰ, ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ ਪਹਿਲਾਂ? ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ 'ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ, ਹੈ ਨਾ? ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ, ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈੱਟ ਤੇ ਦੇਖਿਆ। ਮੈਂ ਕਿਹਾ ਯਾਰ, ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ, ਹੈ ਨਾ? ਇੱਕ ਬਰਥਡੇ ਤਾਂ ਹੁੰਦਾ ਹੀ ਹੈ ਸਾਲ 'ਚ। ਸੋ ਇੱਥੇ ਉਹੀ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ, ਕੋਈ ਇੱਦਾਂ ਦੀ। ਹਾਂਜੀ, ਮਿਲਦੇ।
Thank you sir.
Thank you sir.